ਅੱਜ ਰਾਜਸਥਾਨ ਅਸੈਂਬਲੀ ਦੇ ਵਿੱਚ ਓਠੀਆਂ ਜਿੱਥੇ ਸੜਕ ਬਣਦੀ ਪਈ ਹੈ, ਉੱਥੇ ਇਹ ਜਿਹੜੀ ਹੈ ਤੁਸੀਂ ਸਾਹਮਣੇ ਦੇਖ ਰਹੇ ਹੋ, ਚਿੱਟਾ ਹੈ।
ਖਾਲੀ ਬੈਗ ਸਾਹਮਣੇ ਬਈ।
ਤੇ ਇੱਥੇ ਅ, ਸਰਪੰਚ ਸਾਹਿਬ ਨੇ ਇੱਥੇ ਰੋਡ ਬਣਦੀ ਪਈ ਸੀਗੀ, I think C explain ਕਰੋ ਤੁਸੀਂ ਵੀ। ਇੱਥੇ ਆ ਮੋਟਰਸਾਈਕਲ ਜਿਹੜਾ ਹੈ, ਇਹ ਡਰਦਿਆਂ ਹੀ ਰੋਕ ਕੇ ਇਹਨਾਂ ਨੇ ਪੁੱਛਿਆ ਵੀ ਇੱਦਾਂ ਦੀ ਨਹੀਂ ਚੜ੍ਹ ਸਕਦੇ, ਤੇ ਉਹ ਘਬਰਾ ਕੇ ਮੋਟਰਸਾਈਕਲ ਵੀ ਇੱਥੇ ਛੱਡ ਗਏ ਤੇ ਆ ਜਿਹੜਾ ਡਰੋਨ ਦੇ ਨਾਲ ਉਤਰਿਆ ਹੋਇਆ ਚਿੱਟੇ ਦਾ ਸਮਾਨ ਵੀ ਇੱਥੇ ਛੱਡ ਕੇ ਗਏ ਹੈ। ਤੇ ਸਾਡੇ ਐਸਐਚਓ ਸਿਮਰਨਜੀਤ ਜੀ ਤੇ ਸਾਰੇ ਪੁਲਿਸ ਮਹਿਕਮੇ ਨੂੰ ਅਸੀਂ ਫੋਨ ਕੀਤਾ, ਐਸਐਸਪੀ ਨੂੰ ਮੈਂ ਫੋਨ ਕੀਤਾ ਸੀਗਾ, ਸੋ ਡੀਐਸਪੀ ਸਾਹਿਬ ਵੀ ਔਨ the ਵੇ ਹੈ। ਸੋ ਇਹ ਅਸੀਂ ਮੈਂ ਇਹ ਦੱਸਣਾ ਚਾਹੁੰਦੀ ਆ ਵੀ ਇਸ ਤਰੀਕੇ ਦੀ ਜਿਹੜੀ ਰਾਤ ਨੂੰ ਵੀ ਸਾਡੀ ਪੁਲਿਸ ਵੀ ਐਕਟਿਵ ਰਹਿੰਦੀ ਹੈ। ਅਸੀਂ ਅਹ, ਮੇਰੇ ਸਰਪੰਚ ਸਾਹਿਬ ਜਿਹੜੇ ਆ, ਸਾਡੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਟੀਮ ਦੇ ਮੈਂਬਰ ਵੀ ਹੈ, ਅਸੀਂ ਸਾਰੇ ਐਕਟਿਵ ਰਹਿੰਦੇ ਆ। ਰਾਜਸਥਾਨ ਅਸੈਂਬਲੀ ਹੈ ਮੇਰੀ, ਤੁਹਾਨੂੰ ਪਤਾ ਹੀ ਹੈ ਕਿ ਮੈਂ ਮਾਝਾ ਜ਼ੋਨ ਇੰਚਾਰਜ ਹਾਂ। ਸੋ ਅਸੀਂ ਹਰ ਇੱਕ ਐਕਟੀਵਿਟੀ ਦੇ ਉੱਤੇ ਨਜ਼ਰ ਰੱਖਦੇ ਆ ਨਸ਼ਿਆਂ ਦੇ ਖਿਲਾਫ ਜੋ ਮਾਨ ਸਰਕਾਰ ਨੇ ਇੱਕ ਅ, ਮੁਹਿੰਮ ਚਲਾਈ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਅ, ਜੇ ਆਪਾਂ ਕਲੈਕਟਿਵਲੀ ਸਾਰੇ ਜਾਣੇ ਧਿਆਨ ਰੱਖਾਂਗੇ ਤੇ ਮੈਨੂੰ ਲੱਗਦਾ ਹੈ ਵੀ ਆਪਾਂ ਨਸ਼ਾ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਸਕਾਂਗੇ। ਸੋ ਆਹ ਦੇਖੋ ਤੁਸੀਂ ਕਿੰਨੇ ਕਿੰਨੀ ਵੱਡੀ ਬਰਾਮਦੀ, I don't know ਕਿ ਇਹ ਕਿੰਨੇ ਕਿਲੋ ਹੋਊਗਾ, I think so S H O ਸਾਹਿਬ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦੀਆਂ ਜਿਹੜੀਆਂ ਕੁੰਡੀਆਂ ਜੀਆਂ ਨੇ, ਇਹ ਸਾਫ਼ ਸ਼ੋਅ ਕਰਦੀਆਂ ਨੇ ਵੀ ਇਹ ਡਰੋਨ ਐਕਟੀਵਿਟੀ ਦੇ ਨਾਲ ਥੱਲੇ ਉਤਰਿਆ ਹੋਏ ਬੈਗਸ ਨੇ। ਤੇ ਡਰੋਨ ਐਕਟੀਵਿਟੀ ਕਿੱਥੋਂ ਹੋਈ ਹੈ? ਇਹ ਪਾਕਿਸਤਾਨ ਦ- ਸਾਡਾ ਬਾਰਡਰ ਲੱਗਦਾ ਹੈ, ਉੱਥੋਂ ਡਰੋਨ ਐਕਟੀਵਿਟੀ ਦੇ ਨਾਲ ਇਹ ਬੈਗ ਉਤਰੇ ਹੋਏ ਨੇ। ਸਾਡਾ ਰਾਜਸਥਾਨ ਦੀ ਜਿਹੜੀ ਲੋਪੋਕੇ ਬੈਲਟ ਹੈ, ਉਹ ਵੀ ਸਾਰੀ ਅ, ਪਾਕਿਸਤਾਨ ਦੇ ਨਾਲ ਲੱਗਦੀ ਹੈ। ਸੋ ਇਹ ਬੈਗਸ ਉੱਥੋਂ ਆਏ ਹੋਏ ਨੇ। ਸੋ ਇਹਦੀ ਬਾਕੀ ਆ ਮੋਟਰਸਾਈਕਲ ਹੈ, ਮੋਟਰਸਾਈਕਲ ਦਿਖਾਓ ਪਲੀਜ਼। ਅਗਰ ਇਹਦੀ ਨੰਬਰ ਪਲੇਟ ਹੈ, ਉਹ ਵੀ ਦਿਖਾ ਦਿਓ।
ਆ ਗਿਆ, ਪਰ ਇੱਥੋਂ ਨਾ ਪੂਰਾ ਨਾਮ ਨਹੀਂ ਆਉਂਦਾ, ਉਹ ਤੋਂ ਮੈਂ ਚੈੱਕ ਕੀਤਾ ਹੋਇਆ ਵਾ।
ਇਹ ਕਿੰਨੇ ਕਿਲੋ ਹੋਊਗਾ?
ਬੈਗ ਦਿਖਾ ਦਿਓ। ਆਈਡੀਆ ਮੁਤਾਬਕ।
ਅੱਜ ਰਾਜਸਥਾਨ ਅਸੈਂਬਲੀ ਦੇ ਵਿੱਚ ਓਠੀਆਂ ਜਿੱਥੇ ਸੜਕ ਬਣਦੀ ਪਈ ਹੈ, ਉੱਥੇ ਇਹ ਜਿਹੜੀ ਹੈ ਤੁਸੀਂ ਸਾਹਮਣੇ ਦੇਖ ਰਹੇ ਹੋ, ਚਿੱਟਾ ਹੈ।
ਖਾਲੀ ਬੈਗ ਸਾਹਮਣੇ ਬਈ।
ਤੇ ਇੱਥੇ ਅ, ਸਰਪੰਚ ਸਾਹਿਬ ਨੇ ਇੱਥੇ ਰੋਡ ਬਣਦੀ ਪਈ ਸੀਗੀ, I think C explain ਕਰੋ ਤੁਸੀਂ ਵੀ। ਇੱਥੇ ਆ ਮੋਟਰਸਾਈਕਲ ਜਿਹੜਾ ਹੈ, ਇਹ ਡਰਦਿਆਂ ਹੀ ਰੋਕ ਕੇ ਇਹਨਾਂ ਨੇ ਪੁੱਛਿਆ ਵੀ ਇੱਦਾਂ ਦੀ ਨਹੀਂ ਚੜ੍ਹ ਸਕਦੇ, ਤੇ ਉਹ ਘਬਰਾ ਕੇ ਮੋਟਰਸਾਈਕਲ ਵੀ ਇੱਥੇ ਛੱਡ ਗਏ ਤੇ ਆ ਜਿਹੜਾ ਡਰੋਨ ਦੇ ਨਾਲ ਉਤਰਿਆ ਹੋਇਆ ਚਿੱਟੇ ਦਾ ਸਮਾਨ ਵੀ ਇੱਥੇ ਛੱਡ ਕੇ ਗਏ ਹੈ। ਤੇ ਸਾਡੇ ਐਸਐਚਓ ਸਿਮਰਨਜੀਤ ਜੀ ਤੇ ਸਾਰੇ ਪੁਲਿਸ ਮਹਿਕਮੇ ਨੂੰ ਅਸੀਂ ਫੋਨ ਕੀਤਾ, ਐਸਐਸਪੀ ਨੂੰ ਮੈਂ ਫੋਨ ਕੀਤਾ ਸੀਗਾ, ਸੋ ਡੀਐਸਪੀ ਸਾਹਿਬ ਵੀ ਔਨ the ਵੇ ਹੈ। ਸੋ ਇਹ ਅਸੀਂ ਮੈਂ ਇਹ ਦੱਸਣਾ ਚਾਹੁੰਦੀ ਆ ਵੀ ਇਸ ਤਰੀਕੇ ਦੀ ਜਿਹੜੀ ਰਾਤ ਨੂੰ ਵੀ ਸਾਡੀ ਪੁਲਿਸ ਵੀ ਐਕਟਿਵ ਰਹਿੰਦੀ ਹੈ। ਅਸੀਂ ਅਹ, ਮੇਰੇ ਸਰਪੰਚ ਸਾਹਿਬ ਜਿਹੜੇ ਆ, ਸਾਡੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਟੀਮ ਦੇ ਮੈਂਬਰ ਵੀ ਹੈ, ਅਸੀਂ ਸਾਰੇ ਐਕਟਿਵ ਰਹਿੰਦੇ ਆ। ਰਾਜਸਥਾਨ ਅਸੈਂਬਲੀ ਹੈ ਮੇਰੀ, ਤੁਹਾਨੂੰ ਪਤਾ ਹੀ ਹੈ ਕਿ ਮੈਂ ਮਾਝਾ ਜ਼ੋਨ ਇੰਚਾਰਜ ਹਾਂ। ਸੋ ਅਸੀਂ ਹਰ ਇੱਕ ਐਕਟੀਵਿਟੀ ਦੇ ਉੱਤੇ ਨਜ਼ਰ ਰੱਖਦੇ ਆ ਨਸ਼ਿਆਂ ਦੇ ਖਿਲਾਫ ਜੋ ਮਾਨ ਸਰਕਾਰ ਨੇ ਇੱਕ ਅ, ਮੁਹਿੰਮ ਚਲਾਈ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਅ, ਜੇ ਆਪਾਂ ਕਲੈਕਟਿਵਲੀ ਸਾਰੇ ਜਾਣੇ ਧਿਆਨ ਰੱਖਾਂਗੇ ਤੇ ਮੈਨੂੰ ਲੱਗਦਾ ਹੈ ਵੀ ਆਪਾਂ ਨਸ਼ਾ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਸਕਾਂਗੇ। ਸੋ ਆਹ ਦੇਖੋ ਤੁਸੀਂ ਕਿੰਨੇ ਕਿੰਨੀ ਵੱਡੀ ਬਰਾਮਦੀ! I don't know ਕਿ ਇਹ ਕਿੰਨੇ ਕਿਲੋ ਹੋਊਗਾ, I think so S H O ਸਾਹਿਬ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦੀਆਂ ਜਿਹੜੀਆਂ ਕੁੰਡੀਆਂ ਜੀਆਂ ਨੇ, ਇਹ ਸਾਫ਼ ਸ਼ੋਅ ਕਰਦੀਆਂ ਨੇ ਵੀ ਇਹ ਡਰੋਨ ਐਕਟੀਵਿਟੀ ਦੇ ਨਾਲ ਥੱਲੇ ਉਤਰਿਆ ਹੋਏ ਬੈਗਸ ਨੇ।
ਇਹ ਰਿਕਸ਼ਾ ਲੈ ਲੈਂਦੇ ਕੋਈ ਵੱਡਾ ਤੇ ਛੋਟਾ, ਉਹਦੇ ਨਾਲ ਛੋਟਾ ਵੱਡਾ।
ਤੇ ਡਰੋਨ ਐਕਟੀਵਿਟੀ ਕਿੱਥੋਂ ਹੋਈ ਹੈ? ਇਹ ਪਾਕਿਸਤਾਨ ਦ- ਸਾਡਾ ਬਾਰਡਰ ਲੱਗਦਾ ਹੈ, ਉੱਥੋਂ ਡਰੋਨ ਐਕਟੀਵਿਟੀ ਦੇ ਨਾਲ ਇਹ ਬੈਗ ਉਤਰੇ ਹੋਏ ਨੇ। ਸਾਡਾ ਰਾਜਸਥਾਨ ਦੀ ਜਿਹੜੀ ਲੋਪੋਕੇ ਬੈਲਟ ਹੈ, ਉਹ ਵੀ ਸਾਰੀ ਅਹ, ਪਾਕਿਸਤਾਨ ਦੇ ਨਾਲ ਲੱਗਦੀ ਹੈ। ਸੋ ਇਹ ਬੈਗਸ ਉੱਥੋਂ ਆਏ ਹੋਏ ਨੇ। ਸੋ ਇਹਦੀ ਬਾਕੀ ਆ ਮੋਟਰਸਾਈਕਲ ਹੈ, ਮੋਟਰਸਾਈਕਲ ਦਿਖਾਓ ਪਲੀਜ਼। ਅਗਰ ਇਹਦੀ ਨੰਬਰ ਪਲੇਟ ਹੈ, ਉਹ ਵੀ ਦਿਖਾ ਦਿਓ।
ਸਰ, ਆ ਰਿਹਾ, ਪਰ ਇੱਥੋਂ ਨਾ ਪੂਰਾ ਨਾਮ ਨਹੀਂ ਆਉਂਦਾ, ਉਹ ਤੋਂ ਮੈਂ ਚੈੱਕ ਕੀਤਾ ਹੋਇਆ ਵਾ।
ਇਹ ਕਿੰਨੇ ਕਿਲੋ ਹੋਊਗਾ ਉਵੇਂ ਵੀ?
ਬੈਗ ਦਿਖਾ ਦਿਓ। ਆਈਡੀਐਮ ਮੁਤਾਬਕ।